ਪਰ ਇਹ ਜਿਹੜੀਆਂ ਦਲੀਲਾਂ ਆਉਂਦੀਆਂ ਵੀ ਲੈ ਵੀ ਕੀ ਟੋਪੀ ਸਿਰ ਤੇ ਲੈ ਕੇ ਜਾਣ ਨਾਲ ਕੀ ਨੁਕਸਾਨ ਹੋ ਜਾਊਗਾ, ਇਹਦਾ ਕਹਿਣਾ ਆਪਾਂ ਵੀ ਟੋਪੀ ਨਹੀਂ ਤੁਸੀਂ ਦਰਬਾਰ ਸਾਹਿਬ ਤੇ ਲੈ ਕੇ ਜਾਣ ਦਿੰਦੇ, ਉਹ ਰੁਮਾਲ ਰੱਖਿਆ ਹੋਇਆ, ਕਹਿੰਦੇ ਰੁਮਾਲ ਬੰਨ੍ਹ ਲਓ। ਸਵਾਲ ਕਰਦਾ ਬੰਦਾ। ਤੇ ਮੈਂ ਉਦਾਹਰਨ ਦਿੰਦਾ ਨਾ ਵੀ ਰੋਡ ਤੇ ਖਾਲੀ ਰੋਡ ਆ, ਉਹਦੇ ਤੇ ਸਪੀਡ ਲਿਮਟ ਦਾ ਲੱਗਿਆ ਹੋਇਆ ਸਾਈਨ ਬੋਰਡ ਲੱਗਿਆ ਵੀ ਇੱਥੇ ਤੁਸੀਂ ਚਾਲੀ ਤੋਂ ਵੱਧ ਸਪੀਡ ਨਹੀਂ ਕਰ ਸਕਦੇ। ਕਦੇ ਨਹੀਂ ਅਸੀਂ ਦਲੀਲ ਦਿੱਤੀ ਵੀ ਸਾਡੀ ਕਾਰ ਆ, ਇਹਦੇ 'ਚ ਗੈਸ ਵੀ ਸਾਡਾ, ਰੋਡ ਖਾਲੀ ਆ, ਅਸੀਂ ਜਿੰਨੀ ਮਰਜ਼ੀ ਭਜਾ ਲਈਏ, ਤੁਸੀਂ ਕੌਣ ਹੁੰਦੇ ਰੋਕਣ ਵਾਲੇ? ਉੱਥੇ ਨਹੀਂ ਅਸੀਂ ਦਲੀਲ ਦਿੰਦੇ ਵੀ ਰੋਡ ਖਾਲੀ ਆ ਜੀ, ਮੈਂ ਤਾਂ ਅੱਸੀ ਤੇ ਲੈ ਕੇ ਜਾਊਂਗਾ, ਮੈਂ ਪੱਕਾ ਡਰਾਈਵਰ ਹਾਂ, ਮੇਰੇ ਕੋਲ ਪੰਦਰਾਂ ਸਾਲ ਦਾ ਐਕਸਪੀਰੀਅੰਸ ਆ, ਮੈਂ ਤਾਂ ਸੌ ਦੀ ਸਪੀਡ ਤੇ ਲੈ ਕੇ ਜਾਊਂ। ਉੱਥੇ ਉਹਨਾਂ ਨੇ ਕਾਨੂੰਨ ਬਣਾਤਾ ਵੀ ਸਟਾਪ ਸਾਈਨ ਆ ਕੇ ਰੋਕੋ। ਉੱਥੇ ਕੋਈ ਨਹੀਂ ਦਲੀਲ ਦਿੰਦਾ ਵੀ ਮੈਂ ਚਾਰੇ ਪਾਸੇ ਦੇਖਿਆ ਖਾਲੀ ਸੀ, ਮੈਂ ਨਹੀਂ ਬ੍ਰੇਕ ਮਾਰੇ, ਮੈਂ ਤਾਂ ਤੁਰ ਗਿਆ, ਤੁਸੀਂ ਮੈਨੂੰ ਕਿਉਂ ਟਿਕਟ ਦਿੱਤੀ? ਕੋਈ ਨਹੀਂ ਕਹਿੰਦਾ ਵੀ ਰੈੱਡ ਲਾਈਟ ਤੁਸੀਂ ਪਥਾਂ ਹਰੇਕ ਕਿਲੋਮੀਟਰ ਬਾਅਦ ਤੋਂ ਤੁਸੀਂ ਰੈੱਡ ਲਾਈਟਾਂ ਲਾ ਦਿੱਤੀਆਂ ਵੀ ਇਹ ਤੁਹਾਡਾ ਕੀ ਅਸੂਲ ਆ? ਉੱਥੇ ਰੋਕਦੇ ਆ ਰੈੱਡ ਲਾਈਟ ਦੇ, ਚਾਹੇ ਚਾਰੇ ਪਾਸੇ ਖਾਲੀ ਹੋਵੇ ਰੋਡ, ਚਾਰੇ ਪਾਸੇ ਤੋਂ ਕੁਝ ਨਾ ਹੋਵੇ, ਰੈੱਡ ਲਾਈਟ ਕ੍ਰਾਸ ਕਰਕੇ ਦਿਖਾਓ। ਦਿਓ ਦਲੀਲ ਵੀ ਭਾਈ ਰੋਡ ਖਾਲੀ ਸੀ ਮੈਂ ਤਾਂ ਲੰਘਾ ਲਈ ਆ। ਕਿਉਂ? ਕਿਉਂਕਿ ਉਹ ਕਹਿੰਦੇ ਕਾਨੂੰਨ ਆ, ਇਹ ਸਿਟੀ ਦੇ ਕਾਨੂੰਨ ਆ, ਇਹ ਦੇਸ਼ ਦੇ ਕਾਨੂੰਨ ਆ, ਮੰਨਣੇ ਆ। ਫਿਰ ਗੁਰਦੁਆਰਾ ਸਾਹਿਬ ਦੇ ਵੀ ਕਾਨੂੰਨ ਆ, ਇਹ ਮੰਨਣ ਲਈ ਕਿਉਂ ਇੱਥੇ ਕਿਉਂ? ਇਦਾਂ ਲੱਗਦਾ ਵੀ ਗੁਰਦੁਆਰਾ ਦੀ ਸੋਚਾ ਫੁੱਲ ਵਾੜਾ, ਇੱਥੇ ਚਾਹੇ ਅਸੀਂ ਨੰਗੇ ਹੋ ਕੇ ਆ ਜਾਈਏ, ਚਾਹੇ ਪੁੱਠੇ ਹੋ ਕੇ ਆ ਜਾਈਏ, ਸਾਨੂੰ ਕੋਈ ਨਾ ਰੋਕੇ। ਨਹੀਂ, ਐਵੇਂ ਨਹੀਂ ਗੱਲ ਹੋਣੀ। ਗੁਰੂ ਕੋਲ ਆਉਣਾ ਇੱਕ ਮਰਿਆਦਾ ਚ ਆਓ, ਤੇ ਨਹੀਂ ਕੋਈ ਐਡੀ ਨਹੀਂ ਗੱਲ ਹੈ ਕਿ ਸਾਡੀ ਠਿਆਨੀ ਚਵਾਨੀ ਨਾਲ ਨਹੀਂ ਗੁਰੂ ਦਾ ਪੰਥ ਚੱਲਦਾ ਹੈ। ਕਿਸੇ ਨੂੰ ਇਹ ਹੰਕਾਰ ਹੋਵੇ ਨਾ ਵੀ ਜਿਹੜੇ ਮੈਂ ਪੱਚੀ ਪੈਸੇ ਪਾਏ ਆ ਤੇ ਖਬਰੀ ਤਾਂ ਗੁਰਦੁਆਰਾ ਚੱਲਦਾ, ਤੇਰੇ ਵਰਗਾ ਨੌਤੀ ਸੌ ਇੱਥੇ ਪਹਿਲਾਂ ਆਉਂਦਾ ਹੋਊਗਾ। ਜੇ ਤੂੰ ਵੀ ਇਦਾਂ ਦੀ ਧੌਣ ਚੇਲਾ ਲੈ ਕੇ ਆਏਂਗਾ ਤੇ ਗੁਰੂ ਨਾਨਕ ਦੇ ਦਰ ਨੂੰ ਘਾਟਾ ਨਹੀਂ। ਬਾਬੇ ਨਾਨਕ ਦਾ ਥੜਾ ਇੱਕ ਗਿਆ ਇੱਕ ਖੜਾ।